ਅਲਿਫ਼ ਲੈਲਾ ਲੜੀ ਵਿੱਚ ਅੱਜ ਦੀ ਕਹਾਣੀ ਆਪਣੀ ਹੈਗੀ ਦੋ ਦੋਸਤ। ਬਗਦਾਦ ਸ਼ਹਿਰ ਵਿੱਚ ਇੱਕ ਸੌਦਾਗਰ ਰਹਿੰਦਾ ਸੀ। ਉਹਦਾ ਇੱਕ ਲੜਕਾ ਸੀ ਜਿਹਦਾ ਨਾਂ ਅਬੂ ਹਸਨ ਸੀ। ਉਹ ਚਾਹੁੰਦਾ ਸੀ ਕਿ ਉਹਦਾ ਲੜਕਾ ਵੱਡਾ ਹੋ ਕੇ ਬੜਾ ਗੁਣਾਕਾਰੀ ਤੇ ਅਕਲਮੰਦ ਨਿਕਲੇ। ਇਸ ਲਈ ਉਹ ਆਪਣੇ ਲੜਕੇ ਨੂੰ ਸਦਾ ਕੋਈ ਨਾ ਕੋਈ ਸਿੱਖਿਆ ਦਿੰਦਾ ਰਹਿੰਦਾ। ਉਹ ਕਈ ਵਾਰ ਉਸ ਨੂੰ ਆਪਣੇ ਸਾਹਮਣੇ ਖੜ੍ਹਾ ਕਰਕੇ ਉਸਦੀ ਉਸ ਨੂੰ ਪਰਖਣ ਲਈ ਤੇ ਉਸ ਪਾਸੋਂ ਸਵਾਲ ਪੁੱਛਦਾ। ਇਸ ਸਮੇਂ ਆਪਣੇ ਪਿੱਛੇ ਹਮੇਸ਼ਾ ਡੰਡਾ ਤਿਆਰ ਰੱਖਦਾ। ਜੇ ਕਦੇ ਲੜਕਾ ਕਿਸੇ ਸਵਾਲ ਦਾ ਜਵਾਬ ਭੁੱਲ ਜਾਂਦਾ ਤਾਂ ਉਸ ਨੂੰ ਖੂਬ ਖੜਕਾਉਂਦਾ। ਅਬੂ ਹਸਨ ਅਜੇ ਛੋਟਾ ਹੀ ਸੀ ਕਿ ਉਹਦੇ ਪਿਤਾ ਗੁਜ਼ਰ ਗਿਆ। ਫਿਰ ਵੀ ਉਹਨੂੰ ਕਿਸੇ ਕਿਸਮ ਦਾ ਫਿਕਰ ਫਾਕਾ ਨਹੀਂ ਸੀ, ਕਿਉਂਕਿ ਉਹਦਾ ਪਿਤਾ ਬੜਾ ਅਮੀਰ ਸੀ ਅਤੇ ਉਹਦੇ ਲਈ ਕਾਫੀ ਦੌਲਤ ਛੱਡ ਕੇ ਗਿਆ ਸੀ। ਅਬੂ ਹਸਨ ਨੇ ਆਪਣੇ ਪੈਸੇ ਦੇ ਕੇ ਦੇ ਦੋ ਹਿੱਸੇ ਕੀਤੇ। ਇੱਕ ਹਿੱਸਾ ਉਹਨੇ ਇੱਕ ਪਾਸੇ ਬਚਾ ਕੇ ਰੱਖ ਲਿਆ ਅਤੇ ਦੂਜਾ ਹਿੱਸਾ ਖਾਣ ਪੀਣ ਖਰਚਣ ਵਾਸਤੇ ਅਲੱਗ ਰੱਖ ਲਿਆ। ਉਸ ਪਾਸ ਖੁੱਲ੍ਹਾ ਪੈਸਾ ਸੀ ਅਤੇ ਉਹਦੇ ਕਦੇ ਕੋਈ ਐਰਾ ਵਗੈਰਾ ਮਿੱਤਰ ਵੀ ਨਹੀਂ ਸੀ ਬਣਾਏ। ਇਹ ਸਭ ਉਹਨੂੰ ਜੋਕਾਂ ਵਾਂਗ ਚਿੰਬੜੇ ਰਹਿੰਦੇ ਸੀ। ਤਦ ਤੱਕ ਉਹਦਾ ਅੱਧਾ ਧਨ ਖਤਮ ਹੋ ਗਿਆ। ਮਿੱਤਰਾਂ ਨੇ ਉਹਦਾ ਖਤਮ ਕਰਵਾ ਤਾ ਧਨ। ਜਦੋਂ ਖਰਚਣ ਲਈ ਕੁਝ ਨਾ ਰਿਹਾ ਤਾਂ ਅਬੂ ਹਸਨ ਨੇ ਆਪਣੇ ਮਿੱਤਰਾਂ ਪਾਸੋਂ ਇਸ ਦਾ ਜ਼ਿਕਰ ਕੀਤਾ। ਉਹ ਪਹਿਲਾਂ ਤਾਂ ਇਹਦੀ ਇੱਜ਼ਤ ਕਰਦੇ ਸੀ, ਪਰ ਇਹ ਗੱਲ ਸੁਣ ਕੇ ਕਿ ਉਹਦਾ ਮਖੌਲ ਉਡਾਉਣ ਲੱਗ ਪਏ। ਅਸਲ ਵਿੱਚ ਉਹਨਾਂ ਦੀ ਮਿੱਤਰਤਾ ਪੈਸੇ ਨਾਲ ਹੀ ਸੀ, ਅਬੂ ਹਸਨ ਨਾਲ ਨਹੀਂ ਸੀਗੀ। ਇਹ ਵੇਖ ਕੇ ਅਬੂ ਇਤਨਾ ਦੁਖੀ ਹੋਇਆ ਕਿ ਉਹਨੇ ਆਪਣੇ ਪੁਰਾਣੇ ਮਿੱਤਰਾਂ ਨੂੰ ਸਦਾ ਲਈ ਤਿਆਗ ਦਿੱਤਾ। ਆਪਣੇ ਮਤਲਬੀ ਮਿੱਤਰਾਂ ਤੋਂ ਛੁਟਕਾਰਾ ਪਾ ਕੇ ਉਹ ਬਾਕੀ ਪੈਸੇ ਨੂੰ ਬੜੀ ਜੁਗਤ ਅਤੇ ਸੰਜਮ ਨਾਲ ਵਰਤਣ ਲੱਗਾ। ਉਹਨੇ ਪ੍ਰਣ ਲਿਆ ਕਿ ਅੱਗੇ ਤੋਂ ਉਹ ਨਾ ਵਾਕਫਾਂ ਤੋਂ ਸਿਵਾ ਕਿਸੇ ਹੋਰ ਨਾਲ ਗੱਲ ਤੱਕ ਵੀ ਨਹੀਂ ਕਰੇਗਾ ਅਤੇ ਹਰ ਰੋਜ਼ ਇੱਕ ਨਵਾਂ ਮਿੱਤਰ ਬਣਾਏਗਾ। ਸੋ ਉਹ ਹਰ ਰੋਜ਼ ਸ਼ਹਿਰ ਦੇ ਵੱਡੇ ਪੁਲ 'ਤੇ ਜਾ ਕੇ ਬੈਠ ਜਾਂਦਾ, ਕਿਉਂਕਿ ਇੱਥੇ ਲੋਕਾਂ ਦਾ ਆਮ ਲਾਂਘਾ ਸੀ। ਜਿਹੜਾ ਵੀ ਕੋਈ ਅਜਨਬੀ ਉੱਥੋਂ ਉਸਨੂੰ ਮਿਲਦਾ, ਉਹ ਇੱਕ ਰਾਤ ਲਈ ਉਹਨੂੰ ਮਹਿਮਾਨ ਬਣਾ ਕੇ ਆਪਣੇ ਘਰ ਲਿਆਉਂਦਾ ਅਤੇ ਅਗਲੇ ਭਲਕ ਸਵੇਰੇ ਸਵੇਰੇ ਉਹਨੂੰ ਘਰੋਂ ਤੋਰ ਦਿੰਦਾ ਅਤੇ ਫਿਰ ਅਬੂ ਹਸਨ ਉਹਦੇ ਨਾਲ ਕਦੀ ਕਲਾਮ ਤੱਕ ਵੀ ਨਹੀਂ ਸੀ ਕਰਦਾ। ਉਹ ਪੂਰਾ ਸਾਲ ਇਸ ਤਰ੍ਹਾਂ ਕਰਦਾ ਰਿਹਾ। ਇੱਕ ਦਿਨ ਜਦ ਉਹ ਹਰ ਰੋਜ਼ ਵਾਂਗ ਪੁਲ 'ਤੇ ਬੈਠਾ ਕਿਸੇ ਨਵੇਂ ਮਹਿਮਾਨ ਨੂੰ ਉਡੀਕ ਰਿਹਾ ਸੀ ਤਾਂ ਖਲੀਫਾ ਖਲੀਫਾ ਹਰੂਨ ਉਲ ਰਸ਼ੀਦ ਆਪਣੇ ਅਹਿਲਕਾਰਾਂ ਸਮੇਤ ਉੱਥੋਂ ਲੰਘਿਆ। ਅਬੂ ਹਸਨ ਖਲੀਫੇ ਨੂੰ ਬਿਲਕੁਲ ਨਾ ਪਛਾਣ ਸਕਿਆ, ਕਿਉਂਕਿ ਉਹ ਇੱਕ ਆਮ ਆਦਮੀ ਦਾ ਭੇਸ ਵਟਾ ਕੇ ਬਗਦਾਦ ਦੀ ਗਲੀ ਤੇ ਕੂਚਿਆਂ ਵਿੱਚ ਗਸ਼ਤ ਕਰ ਰਿਹਾ ਸੀ। ਅੱਬੂ ਨੇ ਉਹਦਾ ਹੱਥ ਫੜ ਕੇ ਕਿਹਾ, ਜਨਾਬ, ਜੇ ਖੇਚਲ ਨਾ ਸਮਝੋ ਤਾਂ ਅੱਜ ਰਾਤ ਮੇਰੇ ਘਰ ਚਰਨ ਪਾਓ ਅਤੇ ਮੈਂ ਤੁਹਾਨੂੰ ਸੇ ਮੈਨੂੰ ਸੇਵਾ ਦਾ ਮੌਕਾ ਦਿਓ। ਖਲੀਫਾ ਉਹਦੇ ਨਾਲ ਤੁਰ ਪਿਆ। ਉਹ ਅਬੂ ਹਸਨ ਨਾਲ ਸੋਹਣਾ ਅਤੇ ਸਜਿਆ ਹੋਇਆ ਘਰ ਵੇਖ ਕੇ ਬਹੁਤ ਖੁਸ਼ ਹੋਇਆ। ਕੰਧਾਂ 'ਤੇ ਬੜੇ ਸੋਹਣੇ ਸੋਹਣੇ ਰੰਗੀਨ ਚਿੱਤਰ ਲੱਗੇ ਹੋਏ ਸੀ। ਵਿਹੜੇ ਵਿੱਚ ਸੁਨਹਿਰੀ ਰੰਗੇ ਪਾਣੀ ਦਾ ਇੱਕ ਫੁਹਾਰਾ ਚੱਲ ਰਿਹਾ ਸੀ। ਖਲੀਫੇ ਨੇ ਕਿਹਾ, ਮੈਂ ਤੇਰੀ ਆਓ ਭਗਤ ਵੇਖ ਕੇ ਬਹੁਤ ਖੁਸ਼ ਹਾਂ ਅਤੇ ਇਸ ਦਾ ਇਲਮ ਮੈਂ ਤੈਨੂੰ ਇੱਕ ਇਨਾਮ ਦੇਣਾ ਚਾਹੁੰਦਾ। ਕੀ ਤੂੰ ਮੈਨੂੰ ਆਪਣੇ ਜੀਵਨ ਬਾਰੇ ਕੁਝ ਹੋਰ ਦੱਸ ਸਕਦਾ? ਅਬੂ ਹਸਨ ਨੇ ਕਿਹਾ, ਹਜ਼ੂਰ, ਇਹ ਸਾਡੀ ਆਖਰੀ ਮੁਲਾਕਾਤ ਹੈ। ਮੈਂ ਤੁਹਾਨੂੰ ਫਿਰ ਕਦੇ ਨਹੀਂ ਮਿਲਣਾ ਚਾਹਾਂਗਾ। ਖਲੀਫੇ ਨੇ ਹੈਰਾਨ ਹੋ ਕੇ ਪੁੱਛਿਆ, ਕਿਉਂ? ਉਸ ਇਸ 'ਤੇ ਅਬੂ ਹਸਨ ਨੇ ਉਹਦੇ ਨਾਲ ਜੋ ਕੁਝ ਹੋਇਆ ਸੀ, ਫਰੇਬੀ ਮਿੱਤਰਾਂ 'ਤੇ ਸਾਰੀ ਗੱਲ ਉਸ ਨੂੰ ਕਹਿ ਸੁਣਾਈ।
ਕਹਾਣੀ ਸੁਣ ਕੇ ਖਲੀਫੇ ਨੇ ਕਿਹਾ, "ਤੇਰਾ ਰੋਸਾ ਬਿਲਕੁਲ ਜਾਇਜ਼ ਏ।" ਜਦ ਖਲੀਫਾ ਵਿਦਾ ਹੋਣ ਲੱਗਾ ਤਾਂ ਉਹਨੇ ਅੱਬੂ ਕੋਲੋਂ ਪੁੱਛਿਆ, "ਉਹਦੀ ਕੋਈ ਇੱਛਾ ਤਾਂ ਨਹੀਂ? ਉਹਦੀ ਕੋਈ ਹੋਰ ਇੱਛਾ ਪੂਰੀ ਕਰਨਾ ਮੈਂ ਚਾਹੁੰਦਾ ਕਰ ਸਕਾਂ?" ਅੱਬੂ ਨੇ ਕਿਹਾ, "ਹਜ਼ੂਰ, ਸਾਡੇ ਮੁਹੱਲੇ ਵਿੱਚ ਕੁਝ ਸੜੀਅਲ ਜਿਹੇ ਮੁਲਾਣੇ ਰਹਿੰਦੇ ਐ। ਜਦੋਂ ਵੀ ਸਾਡੇ ਘਰ ਰੰਗ ਰਾਗ ਤੇ ਰੌਣਕ ਲੱਗਦੀ ਹੈ, ਉਹ ਬੜਾ ਤਪਦੇ ਨੇ ਤੇ ਕਾਜ਼ੀ ਦੇ ਕੰਨ ਭਰ ਕੇ ਤੇ ਮੇਰੇ ਮਗਰ ਪਾ ਦਿੰਦੇ ਐ। ਜੇ ਮੇਰੇ ਵੱਸ ਹੋਵੇ ਤਾਂ ਇਹਨਾਂ ਪਾਜੀਆਂ ਦਾ ਸ਼ਿਕੰਜਾ ਕੱਸ ਦੇਵਾਂ।" ਖਲੀਫੇ ਨੇ ਕਿਹਾ, "ਤੂੰ ਫਿਕਰ ਨਾ ਕਰ, ਬੁਰੇ ਦੇ ਸਿਰ ਬੁਰੇ ਦੇ ਸਿਰ ਸੁਆਹ ਪੈਣੀ ਚਾਹੀਦੀ ਹੈ।" ਗੱਲਾਂ ਕਰਦਿਆਂ ਜਦੋਂ ਅੱਬੂ ਦਾ ਧਿਆਨ ਹਰ ਰੋਜ਼ ਹੋਰ ਪਾਸੇ ਹੋਇਆ ਤਾਂ ਖਲੀਫੇ ਨੇ ਉਹਦੇ ਪਿਆਲੇ ਵਿੱਚ ਕੁਝ ਘੋਲ ਦਿੱਤਾ। ਇਸ ਨੂੰ ਪੀਂਦਿਆਂ ਸਾਰ ਉਹਨੂੰ ਘੂਕੀ ਜਿਹੀ ਚੜ੍ਹ ਗਈ। ਜਦੋਂ ਅੱਬੂ ਬਿਲਕੁਲ ਬੇਸੁਰਤ ਹੋ ਗਿਆ ਤਾਂ ਖਲੀਫੇ ਦੇ ਹੁਕਮ ਨਾਲ ਅੱਬੂ ਹਸਨ ਨੂੰ ਸ਼ਾਹੀ ਮਹਿਲ ਵਿੱਚ ਲਿਜਾ ਕੇ ਪਲੰਘ ਉੱਤੇ ਲਿਟਾ ਦਿੱਤਾ ਗਿਆ। ਇਸ ਤੋਂ ਪਿੱਛੋਂ ਖਲੀਫੇ ਨੇ ਆਪਣੇ ਸਾਰੇ ਨੌਕਰਾਂ ਨੂੰ ਇਕੱਠਾ ਕਰਕੇ ਹੁਕਮ ਦਿੱਤਾ ਕਿ ਜਦੋਂ ਅੱਬੂ ਹਸਨ ਦੀ ਅੱਖ ਖੁੱਲ੍ਹੇ ਤਾਂ ਉਸ ਨੂੰ ਹਰ ਮੁਮਕਿਨ ਤਰੀਕੇ ਨਾਲ ਯਕੀਨ ਦਿਵਾਇਆ ਜਾਏ ਕਿ ਉਹ ਖਲੀਫਾ ਹੈ ਤੇ ਉਹਦੇ ਹੁਕਮ ਦੀ ਪੂਰੀ ਤਰ੍ਹਾਂ ਪਾਲਣਾ ਕੀਤੀ ਜਾਏ। ਇਹ ਕਹਿ ਕੇ ਖਲੀਫਾ ਆਪ ਮਹਿਲ ਦੇ ਇੱਕ ਚੋਰ ਕਮਰੇ ਵਿੱਚ ਲੁਕ ਗਿਆ। ਜਦੋਂ ਸਵੇਰੇ ਸਾਰ ਅੱਬੂ ਦੀ ਨੀਂਦ ਖੁੱਲ੍ਹੀ ਤਾਂ ਉਹਨੇ ਆਪਣੇ ਆਪ ਨੂੰ ਇੱਕ ਆਲੀਸ਼ਾਨ ਮਹਿਲ ਵਿੱਚ ਵੇਖਿਆ ਪਾਇਆ। ਵੇਖ ਕੇ ਤੇ ਟਹਿਲੀ ਅੱਗੇ ਪਿੱਛੇ ਖੜ੍ਹੇ ਐ, ਸਾਰੇ ਨੌਕਰ ਚਾਕਰ ਫਿਰੀ ਜਾਂਦੇ, ਬੜਾ ਅਚੰਭਾ ਹੋਇਆ। ਇੱਕ ਟਹਿਲੀਏ ਨੇ ਕਿਹਾ, "ਸਾਡੀ ਜਿੰਦ ਜਾਨ ਦੇ ਮਾਲਿਕ ਸ਼ਹਿਨਸ਼ਾਹ ਸਲਾਮਤ, ਇਸ ਵੇਲੇ ਸਵੇਰ ਦੀ ਨਮਾਜ਼ ਦਾ ਵੇਲਾ ਹੋ ਗਿਆ ਏ। ਤੁਹਾਡਾ ਹੁਕਮ ਏ ਕਿ ਤੁਹਾਨੂੰ ਨੇਮ ਨਾਲ ਇਸ ਵੇਲੇ ਜਗਾ ਦਿੱਤਾ ਜਾਵੇ।" ਅੱਬੂ ਆਪਣੇ ਧਿਆਨ ਵਿੱਚ ਮਸਤ ਸੀ। ਉਹ ਕਦੇ ਰੇਸ਼ਮੀ ਪਰਦਿਆਂ ਵੱਲ ਵੇਖਦਾ, ਕਦੇ ਸੁਨਹਿਰੀ ਕੰਧਾਂ ਵੱਲ ਵੇਖਦਾ। ਆਖਰ ਉਹਨੂੰ ਪੱਕਾ ਯਕੀਨ ਹੋ ਗਿਆ ਕਿ ਇਹ ਜ਼ਰੂਰ ਕੋਈ ਸੁਪਨਿਆਂ ਦੀ ਦੁਨੀਆ ਹੈ। ਉਹਨੇ ਇਸ ਗੱਲ ਨੂੰ ਹੋਰ ਪੱਕਾ ਕਰਨ ਲਈ ਇੱਕ ਨੌਕਰ ਨੂੰ ਆਵਾਜ਼ ਦਿੱਤੀ ਤੇ ਪੁੱਛਿਆ, "ਸੱਚ-ਸੱਚ ਦੱਸ, ਮੈਂ ਕਿੱਥੇ ਆਂ ਤੇ ਕੌਣ ਆਂ?" ਨੌਕਰ ਨੇ ਉੱਤਰ ਦਿੱਤਾ, "ਹਜ਼ੂਰ, ਤੁਸੀਂ ਇਸ ਦੇਸ਼ ਦੇ ਖਲੀਫਾ ਹੋ।" ਅੱਬੂ ਹਸਨ ਨੇ ਕ੍ਰੋਧ ਵਿੱਚ ਆ ਕੇ ਕਿਹਾ, "ਮੈਂ ਖਲੀਫਾ? ਤੂੰ ਸਰਾਸਰ ਝੂਠ ਬਕ ਰਿਹਾ ਹੈਂ। ਮੈਂ ਤਾਂ ਅੱਬੂ ਹਸਨ ਹਾਂ।" ਪਰ ਜਦੋਂ ਬਾਕੀ ਨੌਕਰਾਂ ਨੇ ਵੀ ਇਹੀ ਗੱਲ ਦੁਹਰਾਈ ਤਾਂ ਉਹ ਸੱਚਮੁੱਚ ਆਪਣੇ ਆਪ ਨੂੰ ਖਲੀਫਾ ਹੀ ਸਮਝਣ ਲੱਗ ਪਿਆ। ਜਦ ਨੌਕਰ ਉਹਨੂੰ ਕੱਪੜੇ ਪਵਾਉਣ ਲਈ ਆਏ ਤਾਂ ਦਿਲ ਵਿੱਚ ਹੀ ਦਿਲ 'ਚ ਖੁਸ਼ ਹੋਇਆ, ਰਾਤੋਂ ਰਾਤ ਵਿੱਚ ਉਹ ਖਲੀਫਾ ਕਿਵੇਂ ਬਣ ਗਿਆ? ਇੱਕ ਨੌਕਰ ਹੀਰਿਆਂ ਜੜੀ ਜੜੀ ਖੀਨ ਖਾਬ ਦੀ ਜੁੱਤੀ ਲੈ ਕੇ ਆਇਆ ਤੇ ਅੱਬੂ ਹਸਨ ਨੇ ਡਰਦਿਆਂ ਡਰਦਿਆਂ ਉਹ ਪਾਈ। ਦੂਜਾ ਸੋਨੇ ਦੀ ਚਿਰਮਚੀ ਵਿੱਚ ਉਹਦੇ ਹੱਥ ਧਵਾ ਰਿਹਾ ਸੀ। ਤੀਜਾ ਉਹਦੇ ਪਹਿਨਣ ਲਈ ਇੱਕ ਸ਼ਾਨਦਾਰ ਸੁਨਹਿਰੀ ਚੋਗਾ ਲੈ ਕੇ ਆ ਗਿਆ। ਜਿਸ ਵੇਲੇ ਉਹ ਬਿਲਕੁਲ ਤਿਆਰ ਹੋ ਗਿਆ ਤਾਂ ਇੱਕ ਨੌਕਰ ਨੇ ਆ ਕੇ ਪੁੱਛਿਆ, "ਸ਼ਹਿਰ ਦੇ ਪ੍ਰਬੰਧ ਬਾਰੇ ਜੇ ਕੋਈ ਹੁਕਮ ਹੋਵੇ ਤਾਂ ਦੱਸਣ ਦੀ ਕਿਰਪਾ ਕਰਨਾ, ਜੋ ਉਸ ਨੂੰ ਫੌਰਨ ਅਮਲ ਕਰਨਾ ਕਰਿਆ ਜਾਊਗਾ।" ਅੱਬੂ ਨੇ ਸੋਚਿਆ ਕਿ ਹੁਣ ਉਹਨਾਂ ਦੁਸ਼ਟ ਮੁਲਾਣਿਆਂ ਨੂੰ ਸਿੱਧਾ ਕਰਨ ਦਾ ਚੰਗਾ ਮੌਕਾ ਹੈ। ਇਸ ਲਈ ਉਹਨੇ ਫੌਰਨ ਹੁਕਮ ਦਿੱਤਾ ਕਿ ਉਹਦੇ ਘਰ ਵਾਲੀ ਮਸੀਤ ਦੇ ਮੁਲਾਣਿਆਂ ਨੂੰ ਹਜ਼ਾਰ ਹਜ਼ਾਰ ਛਿੱਤਰ ਮਾਰ ਮਾਰੇ ਜਾਣ ਅਤੇ ਫਿਰ ਉਹਨਾਂ ਦਾ ਮੂੰਹ ਕਾਲਾ ਕਰਕੇ ਖੋਤਿਆਂ ਦੇ ਉੱਤੇ ਬਿਠਾ ਕੇ ਸ਼ਹਿਰ ਵੱਲ ਵਿੱਚ ਫੇਰਿਆ ਜਾਵੇ ਅਤੇ ਨਾਲ ਨਾਲ ਇਹ ਵੀ ਐਲਾਨ ਕਰ ਦਿੱਤਾ ਜਾਵੇ, ਅੱਗੇ ਤੋਂ ਜੋ ਵੀ ਕੋਈ ਆਪਣੇ ਗੁਆਂਢੀਆਂ ਨਾਲ ਬਦਸਲੂਕੀ ਕਰੇਗਾ, ਉਹਦੀ ਇਹੋ ਜਿਹੀ ਦੁਰਦਸ਼ਾ ਹੋਵੇਗੀ। ਨੌਕਰ ਨੇ ਕਿਹਾ, "ਹੁਕਮ ਦੀ ਪੂਰੀ ਤਰ੍ਹਾਂ ਪਾਲਣਾ ਕੀਤੀ ਜਾਏਗੀ। ਕੋਈ ਹੋਰ ਹੁਕਮ, ਹਜ਼ੂਰ?" "ਹਾਂ," ਅੱਬੂ ਹਸਨ ਨੇ ਕਿਹਾ, "ਮਸੀਤ ਦੇ ਨਾਲ ਹੀ ਇੱਕ ਭੀੜੀ ਜਿਹੀ ਗਲੀ ਵਿੱਚ ਅੱਬੂ ਹਸਨ ਦਾ ਘਰ ਹੈ। ਪੁੱਛ ਕੇ ਉਹਦੀ ਮਾਂ ਨੂੰ ਇੱਕ ਸੌ ਮੋਹਰਾਂ ਦੇ ਆਓ।" ਜਦੋਂ ਨੌਕਰ ਚਲਾ ਗਿਆ ਤਾਂ ਅੱਬੂ ਹਸਨ ਨੇ ਖਾਣਾ ਤਿਆਰ ਕਰਨ ਲਈ ਹੁਕਮ ਦਿੱਤਾ। ਉਹਨੂੰ ਉਸੇ ਵੇਲੇ ਇੱਕ ਜਗਮਗ ਕਰਦੇ ਕਮਰੇ ਵਿੱਚ ਲਿਜਾਇਆ ਗਿਆ। ਅਨੇਕਾਂ ਪ੍ਰਕਾਰ ਦੇ ਖਾਣੇ ਮੇਜ਼ 'ਤੇ ਪਏ ਸੀ। ਉਹਨੇ ਸੋਚਿਆ, ਰਾਤ ਵਾਲਾ ਮਹਿਮਾਨ ਜ਼ਰੂਰ ਕੋਈ ਕੋਈ ਜਿੰਨ ਜਾਂ ਰਾਜਾ ਹੋਣਾ ਹੈ, ਹੈਂ, ਜਿਹਨੇ ਉਹਨੂੰ ਇਨਾਮ ਦੇਣ ਲਈ ਆਪਣੇ ਨਾਲ ਹੀ ਪਰੀਆਂ ਦੇ ਦੇਸ਼ ਵਿੱਚ ਲੈ ਆਂਦਾ। ਇੱਥੇ ਹਰ ਇੱਕ ਚੀਜ਼ ਅਜੀਬ ਤੋਂ ਅਜੀਬ ਹੈ। ਹਾਲੀ ਉਹ ਸੋਚ ਹੀ ਰਿਹਾ ਸੀ ਕਿ ਇੱਕ ਨੌਕਰਾਣੀ ਨੇ ਉਹਦੇ ਲਈ ਸ਼ਰਾਬ ਦਾ ਪਿਆਲਾ ਭਰਿਆ, ਪਤਾ ਨਹੀਂ ਉਹਦੇ ਵਿੱਚ ਹੋਰ ਕੀ ਪਾ ਦਿੱਤਾ, ਜਿਹਨੂੰ ਪੀਂਦਿਆਂ ਹੀ ਅੱਬੂ ਨੂੰ ਨੀਂਦ ਆ ਗਈ। ਖਲੀਫਾ ਹਾਰੂਨ ਉਲ ਰਸ਼ੀਦ ਆਪਣੀ ਲੁਕਵੀਂ ਥਾਂ ਤੋਂ ਬਾਹਰ ਆਇਆ। ਉਹਨੇ ਹੁਕਮ ਦਿੱਤਾ ਕਿ ਅਬੂ ਹਸਨ ਨੂੰ ਚੁਕਵਾ ਕੇ ਉਹਦੇ ਘਰ ਪਹੁੰਚਾ ਦਿੱਤਾ ਜਾਵੇ। ਅਬੂ ਹਸਨ ਨੂੰ ਮੂੰਹ ਹਨੇਰੇ ਹੀ ਜਾਗ ਆ ਗਈ। ਉਹਨੇ ਨੌਕਰਾਂ ਨੂੰ ਹਾਜ਼ਰ ਹੋਣ ਦਾ ਹੁਕਮ ਦਿੱਤਾ। ਸਭ ਥਾਂ ਬਿਲਕੁਲ ਚੁੱਪਚਾਪ ਸੀ। ਉਹਨੂੰ ਅੱਗੋਂ ਕੋਈ ਉੱਤਰ ਨਾ ਮਿਲਿਆ। ਆਖਰ ਜਦੋਂ ਉਹ ਉੱਚੀ ਉੱਚੀ ਟਾਹਰਾਂ ਮਾਰਨ ਲੱਗਾ ਤਾਂ ਉਹਦੀ ਮਾਂ ਭੱਜੀ ਭੱਜੀ ਉਹਦੇ ਪਾਸ ਆਈ। ਅੱਬੂ ਅਜੇ ਤੱਕ ਆਪਣੇ ਆਪ ਨੂੰ ਖਲੀਫਾ ਹੀ ਸਮਝ ਰਿਹਾ ਸੀ। ਇਸ ਲਈ ਅੱਬੂ ਨੇ ਕਿਹਾ, "ਬੁੱਢੀਏ, ਤੂੰ ਕੌਣ ਹੈ? ਹੈਂ, ਤੂੰ ਇੱਥੇ ਕਿਸ ਤਰ੍ਹਾਂ ਆਈ ਹੈ?" ਉਹਦੀ ਮਾਂ ਹੈਰਾਨ ਹੋ ਕੇ ਬੋਲੀ, "ਮੈਂ ਆਂ ਤੇਰੀ ਮਾਂ ਐ ਪੁੱਤ।" ਅੱਬੂ ਨੇ ਗੁੱਸੇ ਵਿੱਚ ਕੜਕ ਕੇ ਕਿਹਾ, "ਤੇਰੀ ਅਕਲ ਟਿਕਾਣੇ ਐ? ਹੈਂ, ਤੈਨੂੰ ਪਤਾ ਨਹੀਂ ਮੈਂ ਖਲੀਫਾ ਹਾਂ, ਸਾਰੇ ਦੇਸ਼ ਦਾ ਰਾਜਾ?" ਉਹਦੀ ਮਾਂ ਨੇ ਘਬਰਾ ਕੇ ਉੱਤਰ ਦਿੱਤਾ, "ਚੁੱਪ ਕਰ ਬੇਟਾ, ਇਹੋ ਜਿਹੀਆਂ ਢੀਂਗਾਂ ਨਹੀਂ ਮਾਰੀਦੀਆਂ। ਜੇ ਕਿਸੇ ਨੇ ਇਹ ਗੱਲ ਸੁਣ ਲਈ ਤਾਂ ਅਸੀਂ ਦੋਵੇਂ ਹੀ ਨਹੀਂ ਬਚਣੇ। ਹਾਲੀ ਕੱਲ੍ਹ ਹੀ ਖਲੀਫਾ ਨੇ ਤੇਰੇ ਦੁਸ਼ਮਣਾਂ ਨੂੰ ਦੇਸ਼ ਬਾਹਰ ਕੱਢ ਦਿੱਤਾ ਏ। ਮੈਨੂੰ ਇੱਕ ਸੌ ਮੋਹਰਾਂ ਇਨਾਮ ਦਿੱਤੀਆਂ।" ਇਹ ਸੁਣ ਕੇ ਅੱਬੂ ਹੋਰ ਵੀ ਉੱਚੀ ਕੜਕ ਕੇ ਬੋਲਿਆ, "ਮੈਂ ਹੀ ਤਾਂ ਕੱਲ੍ਹ ਤੈਨੂੰ ਸੌ ਮੋਹਰਾਂ ਭੇਜੀਆਂ ਸੀ।" ਇਹ ਕਹਿ ਕੇ ਉਹਨੇ ਇੱਕ ਸੋਟੀ ਫੜੀ ਅਤੇ ਆਪਣੀ ਮਾਂ ਨੂੰ ਖੂਬ ਮਾਰਿਆ, ਕਿਉਂਕਿ ਉਹ ਇਹ ਗੱਲ ਮੰਨ ਨਹੀਂ ਸੀ ਕਿ ਉਹ ਖਲੀਫਾ ਹੈ। ਰੌਲਾ ਗੋਲਾ ਪੈ ਗਿਆ। ਗੁਆਂਢੀ ਭੱਜੇ ਆਏ, ਉਹਦੀ ਮਾਂ ਨੂੰ ਉਹਦੇ ਹੱਥੋਂ ਛੁਡਾਇਆ। ਸਾਰਿਆਂ ਨੇ ਸਮਝਿਆ ਕਿ ਅੱਬੂ ਜ਼ਰੂਰ ਪਾਗਲ ਹੋ ਗਿਆ। ਉਹਨੇ ਉਹਦੇ ਹੱਥ ਜਕੜ ਕੇ ਬੰਨ੍ਹ ਦਿੱਤੇ ਅਤੇ ਗਲੀ ਵਿੱਚ ਇੱਕ ਮੋਟੀ ਸਾਰੀ ਗਲੇ ਵਿੱਚ ਮੋਟੀ ਸਾਰੀ ਜੰਜੀਰ ਪਾ ਕੇ ਹਨੇਰੀ ਕੋਠੜੀ 'ਤੇ ਦੇ ਬੂਹੇ ਨਾਲ ਬੰਨ੍ਹ ਦਿੱਤਾ ਅਤੇ ਉਹਦੀ ਖੂਬ ਮੁਰੰਮਤ ਕੀਤੀ। ਫਿਰ ਉਹਨਾਂ ਖਾਣ ਲਈ ਉਹਨੂੰ ਇੱਕ ਬੜੀ ਬਕਬਕੀ ਜਿਹੀ ਦਵਾਈ ਦਿੱਤੀ। ਜਦੋਂ ਇਸ ਤਰ੍ਹਾਂ ਬੁਰੇ ਹਾਲ ਮੌਕੇ ਦਿਹਾੜੇ ਦਸ ਕੁ ਦਿਨ ਲੰਘ ਗਏ ਅਤੇ ਉਹਦੀ ਮਾਂ ਉਹਨੂੰ ਮਿਲਣ ਆਈ। ਉਹਦੀ ਬਾਰੀ ਵਿੱਚੋਂ ਝਾਤ ਮਾਰ ਕੇ ਵੇਖਿਆ ਕਿ ਅੱਬੂ ਨਿੰਮੋਝਣਾ ਜਿਹਾ ਹੋਇਆ ਚੁੱਪਚਾਪ ਬੈਠਾ ਹੈ। ਮਾਂ ਵੱਲ ਵੇਖ ਕੇ ਕਹਿਣ ਲੱਗਾ, "ਮਾਂ, ਮੈਨੂੰ ਬੜਾ ਅਫਸੋਸ ਹੈ ਕਿ ਮੈਂ ਤੇਰੇ 'ਤੇ ਹੱਥ ਚੁੱਕਿਆ, ਹੋਰ ਬੜੀਆਂ ਮੂਰਖਾਂ ਵਾਲੀਆਂ ਗੱਲਾਂ ਕੀਤੀਆਂ। ਇਹ ਮੇਰੀ ਭੁੱਲ ਬਖਸ਼ ਦੇ।" ਮਾਂ ਨੂੰ ਅੱਬੂ 'ਤੇ ਤਰਸ ਆਇਆ ਅਤੇ ਉਹਨੇ ਅੱਬੂ ਨੂੰ ਉਸ ਕਾਲ ਕੋਠੜੀ ਵਿੱਚੋਂ ਕਢਾ ਕੇ ਘਰ ਲੈ ਗਈ। ਹੁਣ ਸਭ ਨੂੰ ਪਤਾ ਲੱਗ ਗਿਆ ਸੀ ਕਿ ਅੱਬੂ ਜਿਹੜਾ ਹੈਗਾ, ਅੱਬੂ ਦਾ ਸ਼ੁਬ੍ਹਾ ਦੂਰ ਹੋ ਗਿਆ। ਪਹਿਲਾਂ ਤਾਂ ਵਿਚਾਰਾ ਕਈ ਦਿਨ ਸ਼ਰਮ ਦੇ ਮਾਰੇ ਘਰ ਹੀ ਬੈਠਾ ਰਿਹਾ, ਪਰ ਇਕੱਲਾ ਚੁੱਪਚਾਪ ਬਹਿ ਕੇ ਤੰਗ ਆ ਗਿਆ ਸੀ। ਪਹਿਲਾਂ ਵਾਂਗ ਹੀ ਪੁਲ 'ਤੇ ਜਾਣ ਲੱਗ ਪਿਆ। ਇੱਕ ਦਿਨ ਜਦ ਉਹ ਰੋਜ਼ ਵਾਂਗ ਉੱਥੇ ਬੈਠਾ ਆਉਂਦੇ ਜਾਂਦੇ ਲੋਕਾਂ ਨੂੰ ਵੇਖ ਰਿਹਾ ਸੀ ਤਾਂ ਖਲੀਫਾ ਇੱਕ ਵਾਰ ਫਿਰ ਸੁਦਾਗਰ ਦੇ ਭੇਸ ਵਿੱਚ ਉੱਥੋਂ ਲੰਘਿਆ। ਅਬੂ ਹਸਨ ਨੇ ਉਹਨੂੰ ਵੇਖਦਿਆਂ ਹੀ ਪਛਾਣ ਲਿਆ ਅਤੇ ਕਹਿਣ ਲੱਗਾ, "ਓ ਦਗੇਬਾਜ਼ ਜਿੰਨ, ਤੂੰ ਹੀ ਮੈਨੂੰ ਖਲੀਫਾ ਹੋਣ ਦਾ ਭੁਲੇਖਾ ਪਾ ਕੇ ਲੋਕਾਂ ਸਾਹਮਣੇ ਖੜ੍ਹਨ ਜੋਗਾ ਨਹੀਂ ਛੱਡਿਆ। ਕੀ ਤੂੰ ਮੈਨੂੰ ਫੇਰ ਫਸਾਉਣ ਆਇਆ?" ਖਲੀਫੇ ਨੇ ਹੱਸ ਕੇ ਕਿਹਾ, "ਕਿਉਂ ਬਾਈ, ਦੱਸ ਖਾਂ, ਮੈਂ ਤੇਰਾ ਕੀ ਵਿਗਾੜਿਆ? ਤੂੰ ਚਾਹੁੰਦਾ ਸੈਂ ਕਿ ਤੇਰੇ ਦੁਸ਼ਮਣਾਂ ਨੂੰ ਸਜ਼ਾ ਮਿਲੇ। ਕੀ ਤੇਰੀ ਮਨਸ਼ਾ ਪੂਰੀ ਹੋ ਗਈ?" ਅਬੂ ਹਸਨ ਨੇ ਕਿਹਾ, "ਉਹਨਾਂ ਨੂੰ ਸਜ਼ਾ ਤਾਂ ਜ਼ਰੂਰ ਮਿਲ ਗਈ ਏ, ਪਰ ਮੈਂ ਵੀ ਤਾਂ ਨਾਲ ਹੀ ਮੁਫ਼ਤ ਦਾ ਰਗੜਿਆ ਗਿਆ ਨਾ। ਪਰ ਮੈਂ ਤੈਨੂੰ ਕੀ ਦੋਸ਼ ਦੇਵਾਂ? ਮੈਨੂੰ ਤਾਂ ਆਪਣੀ ਮੂਰਖਤਾ ਦੀ ਸਜ਼ਾ ਮਿਲੀ ਏ।" ਗੱਲਾਂ ਬਾਤਾਂ ਕਰਦਿਆਂ ਅੱਬੂ ਦਾ ਗੁੱਸਾ ਠੰਡਾ ਹੋ ਗਿਆ। ਉਹ ਦੋਵੇਂ ਆਪਸ ਵਿੱਚ ਪੱਕੇ ਮਿੱਤਰ ਬਣ ਗਏ। ਖਲੀਫਾ ਅਬੂ ਹਸਨ ਨੂੰ ਮਹੱਲ ਵਿੱਚ ਰਹਿਣ ਲਈ ਲੈ ਗਿਆ ਅਤੇ ਕੁਝ ਚਿਰ ਪਿੱਛੋਂ ਬੇਗਮ ਜ਼ਬੈਦਾ ਦੀ ਇੱਕ ਗੋਲੀ ਨਾਲ, ਜਿਸ ਦਾ ਨਾਂ ਨਜ਼ਾਤਲ ਫੁਆਦ ਸੀ, ਵਿਆਹ ਕਰ ਦਿੱਤਾ ਗਿਆ ਗੋਲੀ ਨਾਲ। ਉਹ ਬੜੀ ਸੁੰਦਰ ਅਤੇ ਨੇਕ ਦਿਲ ਔਰਤ ਸੀ। ਇਸ ਲਈ ਉਹ ਦੋਵੇਂ ਕਾਫੀ ਸਮਾਂ ਖੁਸ਼ੀ-ਖੁਸ਼ੀ ਰਹਿੰਦੇ ਰਹੇ। ਪਰ।
ਬੜੇ ਫਜ਼ਲ ਫਜ਼ੂਲ ਖਰਚ, ਇਸ ਲਈ ਉਸ ਦਾ ਸਾਰਾ ਰੁਪਈਆ ਪੈਸਾ ਜਲਦੀ ਖਤਮ ਹੋ ਗਿਆ। ਅਬੂ ਹਸਨ ਹੈਰਾਨ ਸੀ ਕਿ ਉਹ ਪੈਸੇ ਦਾ ਹੁਣ ਕਿੱਥੋਂ ਪ੍ਰਬੰਧ ਕਰੇ। ਅਚਾਨਕ ਉਹਨੂੰ ਖਿਆਲ ਆਇਆ ਕਿ ਜਿਵੇਂ ਖਲੀਫਾ ਨੇ ਉਹਨੂੰ ਬੁੱਧੂ ਬਣ ਬਣਾਇਆ ਸੀ, ਕਿਉਂ ਨਾ ਉਹ ਵੀ ਉਸ ਤੋਂ ਆਪਣਾ ਬਦਲਾ ਲਵੇ। ਉਹਨੂੰ ਉਸ ਵੇਲੇ ਇੱਕ ਵਿਉਂਤ ਸੁੱਝੀ। ਉਹ ਆਪਣੀ ਵਹੁਟੀ ਨੂੰ ਕਹਿਣ ਲੱਗਾ, ਅਸੀਂ ਦੋਵੇਂ ਝੂਠੀ ਮੂਠੀ ਮਰਨ ਦਾ ਬਹਾਨਾ ਕਰੀਏ। ਮੈਂ ਲੇਟ ਜਾਵਾਂਗਾ ਅਤੇ ਤੂੰ ਮੇਰੇ 'ਤੇ ਕੱਫਣ ਪਾ ਦੇਈਂ ਅਤੇ ਰੋਂਦੀ ਪਿੱਟਦੀ ਰਹੀਂ। ਜ਼ਬੈਦਾ ਪਾਸ ਜਾ ਕੇ ਉਹਨੂੰ ਮੇਰੀ ਮੌਤ ਦੀ ਖ਼ਬਰ ਸੁਣਾ ਦੇਈਂ। ਉਹ ਤੈਨੂੰ ਮੇਰੇ ਦੱਬਣ ਲਈ ਦੋ ਸੌ ਮੋਹਰਾਂ ਦੇਵੇਗੀ ਅਤੇ ਫੇਰ ਤੇਰੀ ਵਾਰੀ ਆਏਗੀ ਅਤੇ ਮਰਨ ਦਾ ਬਹਾਨਾ ਕਰੀਂ ਅਤੇ ਮੈਂ ਖਲੀਫਾ ਨੂੰ ਰੋਂਦਾ ਪਿੱਟਦਾ ਇਹ ਖ਼ਬਰ ਸੁਣਾਵਾਂਗਾ ਅਤੇ ਉਹ ਤੈਨੂੰ ਮੈਨੂੰ ਦੋ ਸੌ ਮੋਹਰਾਂ ਦੇ ਦੇਵੇਗਾ। ਸੋ ਦੋਹਾਂ ਨੇ ਇਸੇ ਤਰ੍ਹਾਂ ਕੀਤਾ। ਪਹਿਲਾਂ ਨਜ਼ਾਤੁਲ ਫੁਆਦ ਰੋਂਦੀ ਕੁਰਲਾਉਂਦੀ ਬੇਗਮ ਪਾਸ ਗਈ। ਬੇਗਮ ਨੇ ਅੱਬੂ ਦੀ ਮੌਤ 'ਤੇ ਬੜਾ ਦੁੱਖ ਪ੍ਰਗਟ ਕੀਤਾ ਅਤੇ ਖਰਚ ਲਈ ਦੋ ਸੌ ਮੋਹਰਾਂ ਦੇ ਦਿੱਤੀਆਂ। ਫਿਰ ਅੱਬੂ ਦੀ ਵਾਰੀ ਆਈ, ਉਹਨੇ ਖਲੀਫੇ ਪਾਸ ਗਿਆ ਅਤੇ ਬੜੀ ਬੁਰੀ ਸ਼ਕਲ ਬਣਾ ਕੇ ਆਪਣੀ ਵਹੁਟੀ ਦੇ ਮਰਨ ਦੀ ਖ਼ਬਰ ਸੁਣਾਈ। ਬੇਗਮ ਵਾਂਗ ਖਲੀਫੇ ਨੇ ਵੀ ਉਹਦੀ ਵਹੁਟੀ ਦੀ ਮੌਤ ਦੀ ਹਮਦਰਦੀ ਦਿਖਾਈ ਅਤੇ ਅੰਤਿਮ ਕਿਰਿਆ ਦੇ ਲਈ ਉਹਨੂੰ ਦੋ ਸੌ ਮੋਹਰਾਂ ਦੇ ਦਿੱਤੀਆਂ। ਅਬੂ ਹਸਨ ਅਤੇ ਉਹਦੀ ਵਹੁਟੀ ਆਪਣੀ ਸਫਲਤਾ 'ਤੇ ਬਹੁਤ ਖੁਸ਼ ਹੋਏ। ਮੋਹਰਾਂ ਦਾ ਢੇਰ ਸਾਹਮਣੇ ਰੱਖ ਕੇ ਬੜਾ ਚਿਰ ਹੱਸ-ਹੱਸ ਕੇ ਦੂਹਰੇ ਹੁੰਦੇ ਰਹੇ। ਉੱਧਰ ਜਦ ਖਲੀਫਾ ਜ਼ਬੈਦਾ ਨਾਲ ਉਹਦੀ ਸਭ ਤੋਂ ਪਿਆਰੀ ਗੋਲੀ ਦੀ ਮੌਤ 'ਤੇ ਅਫਸੋਸ ਕਰਨ ਗਿਆ, ਅੱਗੋਂ ਜ਼ਬੈਦਾ ਬੜੇ ਦੁਖੀ ਹਿਰਦੇ ਨਾਲ ਖਲੀਫਾ ਨੂੰ ਅੱਬੂ ਦੇ ਮਰਨ ਦੀ ਖ਼ਬਰ ਸੁਣਾ ਸੁਣਾਈ। ਇਹ ਸਭ ਸੁਣ ਕੇ ਖਲੀਫੇ ਦਾ ਹਾਸਾ ਨਿਕਲ ਗਿਆ ਤੇ ਉਹ ਕਹਿਣ ਲੱਗਾ, ਤੈਨੂੰ ਜ਼ਰੂਰ ਟਪਲਾ ਲੱਗਾ ਏ, ਉਹ ਤਾਂ ਅੱਬੂ ਦੀ ਵਹੁਟੀ ਮਰੀ ਏ, ਨਾ ਕਿ ਅੱਬੂ। ਰਾਣੀ ਕਹਿਣ ਲੱਗੀ, ਤੁਸੀਂ ਵੀ ਹੱਦ ਕਰਦੇ ਹੋ, ਕਿਤੇ ਭੁਲੇਖੇ 'ਚ ਤਾਂ ਨਹੀਂ? ਉਹ ਤਾਂ ਅੱਬੂ ਮਰਿਆ ਏ, ਹੈਂ ਨਜ਼ਾਤੁਲ ਫੁਆਦ ਤਾਂ ਹੁਣ ਇੱਥੋਂ ਹੀ ਗਈ ਏ। ਵਿਚਾਰੀ ਦਾ ਰੋ ਰੋ ਕੇ ਬੁਰਾ ਹਾਲ ਸੀ। ਇਸ ਤਰ੍ਹਾਂ ਕਿਤਨਾ ਚਿਰ ਦੋਹਾਂ ਬੜੀ ਤਕਰਾਰ ਹੁੰਦੀ ਰਹੀ। ਖਲੀਫਾ ਕਹੇ ਵੀ ਨਜ਼ਾਤੁਲ ਫੁਆਦ ਮਰੀ ਹੈ, ਰਾਣੀ ਕਹੇ ਅੱਬੂ ਮਰਿਆ। ਆਖਰ ਫੈਸਲਾ ਇਹ ਹੋਇਆ ਕਿ ਇਸ ਗੱਲ ਦੀ ਤਸਦੀਕ ਕਰਨ ਲਈ ਖਲੀਫਾ ਨੇ ਪੁਰਾਣੇ ਨੌਕਰ ਮਸਰੂਰ ਨੂੰ ਭੇਜਿਆ। ਅਬੂ ਹਸਨ ਅੱਗੇ ਹੀ ਤਾੜ ਵਿੱਚ ਸੀ ਕਿ ਖਲੀਫਾ ਵੱਲੋਂ ਕੋਈ ਨਾ ਕੋਈ ਜ਼ਰੂਰ ਉਹਨਾਂ ਵੱਲ ਆਏਗਾ। ਇਸ ਲਈ ਜਦੋਂ ਉਹ ਦੂਰੋਂ ਆਉਂਦਾ ਉਹਨਾਂ ਨੇ ਦੇਖਿਆ ਤਾਂ ਨਜ਼ਾਤੁਲ ਫੁਆਦ ਨੂੰ ਕਿਹਾ, ਮਸਰੂਰ ਸਾਡੇ ਘਰ ਵੱਲ ਆ ਰਿਹਾ ਹੈ। ਮੇਰਾ ਖਿਆਲ ਹੈ ਕਿ ਖਲੀਫਾ ਨੇ ਉਹਨੂੰ ਇਹ ਵੇਖਣ ਲਈ ਭੇਜਿਆ ਕਿ ਸਾਡੇ ਦੋਵਾਂ ਵਿੱਚੋਂ ਕੌਣ ਮਰਿਆ। ਤੂੰ ਝੱਟ-ਪੱਟ ਕੱਫਣ ਤਾਣ ਕੇ ਲੇਟ ਜਾ ਅਤੇ ਬਿਲਕੁਲ ਹਿੱਲੀਂ ਨਾ। ਨਜ਼ਾਤੁਲ ਫੁਆਦ ਹਾਲੀ ਲੇਟੀ ਸੀ ਕਿ ਮਸਰੂਰ ਨੇ ਆ ਬੂੜਾ ਬੂਹਾ ਖੜਕਾਇਆ। ਅਬੂ ਹਸਨ ਬੁਰਾ ਜਿਹਾ ਮੂੰਹ ਬਣਾ ਕੇ ਬੂਹਾ ਖੋਲ੍ਹਣ ਗਿਆ। ਨਜ਼ਾਤੁਲ ਫੁਆਦ 'ਤੇ ਕੱਫਣ ਪਿਆ ਦੇਖ ਕੇ ਮੁੜਦੇ ਪੈਰੀਂ ਚਲਾ ਗਿਆ ਅਤੇ ਜਾ ਕੇ ਕੁਛ ਜਿਹੜਾ ਕੁਛ ਦੇਖਿਆ ਸੀ ਖਲੀਫੇ ਨੂੰ ਜਾ ਕੇ ਦੱਸਿਆ। ਜਦੋਂ ਰਾਣੀ ਨੇ ਮਸਰੂਰ ਦਾ ਬਿਆਨ ਸੁਣਿਆ, ਉਹਨੂੰ ਬੜਾ ਗੁੱਸਾ ਆਇਆ। ਉਹਨੇ ਸਮਝਿਆ ਕਿ ਉਹਨੇ ਜਾਣ ਬੁੱਝ ਕੇ ਖਲੀਫੇ ਦਾ ਪੱਖ ਲਿਆ। ਇਸ ਲਈ ਉਹਨੇ ਆਪਣੀ ਇੱਕ ਬੁੱਢੀ ਨੌਕਰਾਣੀ ਨੂੰ, ਜਿਹੜੀ ਬੜੀ ਸਿਆਣੀ ਅਤੇ ਸੱਚੀ ਸੀ, ਇਸ ਗੱਲ ਦੇ ਝੂਠ ਸੱਚ ਦਾ ਪਤਾ ਲਾਉਣ ਲਈ ਭੇਜਿਆ। ਬੁੱਢੀ ਨੌਕਰਾਣੀ ਬੜੀ ਕਾਹਲੀ ਕਾਹਲੀ ਅੱਬੂ ਦੇ ਘਰ ਵੱਲ ਗਈ। ਅੱਬੂ ਪਹਿਲਾਂ ਹੀ ਉਡੀਕ ਵਿੱਚ ਸੀ ਕਿ ਰਾਣੀ ਦੀ ਵਾਰੀ ਹੈ, ਉਹ ਜ਼ਰੂਰ ਕਿਸੇ ਨਾ ਕਿਸੇ ਨੂੰ ਭੇਜੇਗੀ। ਸੋ ਜਦੋਂ ਉਹਨੇ ਬਾਰੀ ਵਿੱਚੋਂ ਬੁੱਢੀ ਨੂੰ ਆਉਂਦਿਆਂ ਵੇਖਿਆ, ਉਹ ਉਹ ਆਪਣੀ ਵਹੁਟੀ ਨੂੰ ਸਮਝਾ ਬੁਝਾ ਕੇ ਕੱਫਣ ਤਾਣ ਕੇ ਲੰਮਾ ਪੈ ਗਿਆ ਅਤੇ ਨਜ਼ਾਤੁਲ ਫੁਆਦ ਜ਼ਾਰੋ ਜ਼ਾਰ ਰੋਂਦਿਆਂ ਕਹਿਣ ਲੱਗੀ, ਹਾਏ ਵੇ ਕਿੱਥੇ ਚਲਿਆ ਗਿਆ ਮੇਰੇ ਸਾਈਆਂ, ਮੈਨੂੰ ਇਕੱਲੀ ਛੱਡ ਕੇ। ਹਾਏ ਵੇ ਰੱਬਾ, ਜੇ ਮੈਨੂੰ ਇਹ ਦਿਨ ਵੀ ਦਿਖਾਉਣਾ ਸੀ ਤਾਂ ਮੈਂ ਜੰਮਦੀ ਕਿਉਂ ਨਾ ਮਰ ਗਈ। ਬੁੱਢੀ ਨੇ ਨਜ਼ਾਤੁਲ ਫੁਆਦ ਦਾ ਇਹ ਹਾਲ ਵੇਖ ਕੇ ਸਾਰਾ ਹਾਲ ਰਾਣੀ ਨੂੰ ਜਾ ਸੁਣਾਇਆ। ਹੁਣ ਰਾਣੀ ਨੂੰ ਪੂਰਾ ਯਕੀਨ ਹੋ ਗਿਆ ਕਿ ਮਸਰੂਰ ਨੇ ਖਲੀਫੇ ਨੂੰ ਖੁਸ਼ ਕਰਨ ਲਈ ਸਰਾਸਰ ਝੂਠ ਬੋਲਿਆ। ਜਦ ਰਾਣੀ ਨੇ ਮਸਰੂਰ ਨੂੰ ਬੁਲਾ ਕੇ ਝਾੜ ਪਾਈ ਤਾਂ ਮਸਰੂਰ ਨੇ ਕਿਹਾ, "ਬੇਗਮ ਸਾਹਿਬਾ, ਮੈਂ ਜੋ ਕੁਝ ਵੇਖਿਆ ਸੀ ਉਹ ਕਹਿ ਸੁਣਾਇਆ ਹੈ। ਇਹ ਬੁੱਢੜੀ ਬਖੇੜਾ ਪਾਉਣ ਲਈ ਝੂਠੀਆਂ ਸੱਚੀਆਂ ਬਣਾ ਕੇ ਸੁਣਾ ਰਹੀ ਹੈ।" ਬੁੱਢੀ ਨੌਕਰਾਣੀ ਆਪਣੇ 'ਤੇ ਲੱਗੀ ਇਸ ਤੋਹਮਤ 'ਤੇ ਗੁੱਸੇ 'ਚ ਭੜਕ ਗਈ ਤੇ ਕਹਿਣ ਲੱਗੀ, "ਬਖੇੜਾ ਤਾਂ ਤੂੰ ਪਾ ਰਿਹਾ, ਸਾਰੀ ਗੱਲ ਮੇਰੇ ਸਿਰ ਮੜ੍ਹ ਰਿਹਾ, ਕੁਝ ਸ਼ਰਮ ਕਰ। ਸਭ ਨੇ ਰੱਬ ਅੱਗੇ ਜਵਾਬ ਦੇਣਾ ਹੈ।" ਜਦੋਂ ਇਹ ਝਗੜਾ ਵੱਧਦਾ ਗਿਆ, ਖਲੀਫਾ ਹੈਰਾਨ ਸੀ ਕਿ ਅਸਲ 'ਚ ਗੱਲ ਕੀ ਹੈ। ਆਖਰ ਸੋਚ-ਸੋਚ ਕੇ ਉਹ ਉਹਨੇ ਇਹ ਫੈਸਲਾ ਕੀਤਾ ਕਿ ਚਾਹੇ ਕਿ ਚਾਰੇ ਜਣੇ ਇਕੱਠੇ ਆਪਾਂ ਵੇਖ ਕੇ ਆਉਂਦੇ ਹਾਂ ਵੀ ਗੱਲ ਕੀ ਹੈ। ਸੋ ਇਸ ਫੈਸਲੇ ਅਨੁਸਾਰ ਚਾਰੇ ਜਣੇ ਅੱਬੂ ਦੇ ਘਰ ਵੱਲ ਤੁਰ ਪਏ। ਜਦੋਂ ਅੱਬੂ ਨੇ ਚੌਹਾਂ ਨੂੰ ਆਪਣੇ ਘਰ ਵੱਲ ਆਉਂਦਿਆਂ ਦੇਖਿਆ ਤਾਂ ਉਹਨੇ ਇਹ ਖ਼ਬਰ ਆਪਣੀ ਵਹੁਟੀ ਨੂੰ ਦੱਸੀ। ਉਹਦੀ ਵਹੁਟੀ ਦਾ ਰੰਗ ਫੱਕ ਹੋ ਗਿਆ। ਉਹ ਕਹਿਣ ਲੱਗੀ, "ਦੱਸ ਹੁਣ ਕੀ ਕਰੀਏ? ਹੁਣ ਅਸੀਂ ਜ਼ਰੂਰ ਫਸ ਜਾਵਾਂਗੇ।" ਅੱਬੂ ਹਸਨ ਨੇ ਕਿਹਾ, "ਤੂੰ ਰਤੀ ਫਿਕਰ ਨਾ ਕਰ। ਤੂੰ ਵੀ ਜਲਦੀ ਆਪਣੇ ਆਪ ਨੂੰ ਕਫ਼ਨ ਪਾ ਲੈ ਤੇ ਮੈਂ ਵੀ ਪਾ ਲੈਂਦਾ, ਫਿਰ ਅਸੀਂ ਦੇਖਦੇ ਹਾਂ ਮੌਜ ਮੇਲਾ।" ਇਸ ਤਰ੍ਹਾਂ ਦੋਵੇਂ ਚੁੱਪਚਾਪ ਕਫ਼ਨ ਤਾਣ ਕੇ ਲੇਟ ਗਏ। ਜਦੋਂ ਚਾਰੇ ਜਣੇ, ਖਲੀਫਾ, ਰਾਣੀ, ਮਸਰੂਰ ਤੇ ਬੁੱਢੀ ਉੱਥੇ ਚਲੀ ਗਈ ਤਾਂ ਉਹਨਾਂ ਦੋਹਾਂ ਨੂੰ ਮਰਿਆ ਪਿਆ ਦੇਖ ਕੇ ਸਾਰੇ ਹੈਰਾਨ ਹੋਏ। ਰਾਣੀ ਕਹਿਣ ਲੱਗੀ, "ਵੇਖੋ, ਦੋਵੇਂ ਹੀ ਮਰੇ ਪਏ ਨੇ।" ਅੱਬੂ ਤਾਂ ਮਰ ਹੀ ਗਿਆ ਸੀ, ਪਰ ਵਿਚਾਰੀ ਨਜ਼ਾਤੁਲ ਫੁਆਦ ਵੀ ਆਪਣੇ ਪਤੀ ਦੀ ਮੌਤ ਦੇ ਦੁੱਖ ਨੂੰ ਨਾ ਸਹਾਰਦੀ ਹੋਈ ਚੱਲ ਵਸੀ। ਖਲੀਫੇ ਨੇ ਕਿਹਾ, "ਤੂੰ ਫੇਰ ਮੂਰਖਾਂ ਵਾਲੀਆਂ ਗੱਲਾਂ ਕਰਦੀ ਏਂ। ਮੈਂ ਤੈਨੂੰ ਦੱਸਿਆ ਨਹੀਂ ਕਿ ਅੱਬੂ ਹਸਨ ਨੇ ਆਪ ਆਪ ਆ ਕੇ ਮੈਨੂੰ ਆਪਣੀ ਵਹੁਟੀ ਦੇ ਮਰਨ ਦੀ ਇਤਲਾਹ ਦੇ ਦਿੱਤੀ, ਪਰ ਤੂੰ ਆਪਣੀ ਗੱਲ ਆਪਦੀ ਹੋਈ ਚਲਾਈ ਜਾਂਦੀ ਏਂ।" ਉੱਧਰ ਜ਼ੁਬੈਦਾ ਵੀ ਉੱਧਰ ਜ਼ੁਬੈਦਾ ਵੀ ਆਪਣੀ ਗੱਲ 'ਤੇ ਅੜੀ ਰਹੀ ਤੇ ਝਗੜਾ ਵੱਧਦਾ ਗਿਆ। ਆਖਰ ਤੰਗ ਆ ਕੇ ਉਸਨੇ ਉੱਚੀ ਸਾਰੀ ਕਿਹਾ, "ਜਿਹੜਾ ਵੀ ਕੋਈ ਮੈਨੂੰ ਇਹ ਸੱਚੋ ਸੱਚ ਦੱਸੇਗਾ ਕਿ ਦੋਹਾਂ ਵਿੱਚੋਂ ਪਹਿਲਾਂ ਕੌਣ ਮਰਿਆ ਏ, ਮੈਂ ਉਹਨੂੰ ਇੱਕ ਹਜ਼ਾਰ ਮੋਹਰਾਂ ਇਨਾਮ ਦੇਵਾਂਗਾ।" ਜਿਉਂ ਹੀ ਅੱਬੂ ਨੇ ਇਹ ਗੱਲ ਸੁਣੀ, ਉਹ ਭੜਕ ਕੇ ਉੱਠ ਬੈਠਾ ਤੇ ਕਹਿਣ ਲੱਗਾ, "ਪਹਿਲਾਂ ਮੈਂ ਮਰਿਆ ਸਾਂ ਹਜ਼ੂਰ। ਹੋਰ ਗੱਲਾਂ ਅਸੀਂ ਫੇਰ ਕਰਾਂਗੇ, ਪਹਿਲਾਂ ਆਪਣੇ ਇਕਰਾਰ ਮੁਜਬ ਮੈਨੂੰ ਇੱਕ ਹਜ਼ਾਰ ਮੋਹਰਾਂ ਦੇ ਦਿਓ।" ਅੱਬੂ ਨੂੰ ਉੱਠ ਕੇ ਬੈਠਿਆਂ ਵੇਖਿਆ ਤਾਂ ਨਜ਼ਾਤੁਲ ਫੁਆਦ ਵੀ ਉੱਠ ਕੇ ਬੈਠ ਕੇ ਕਹਿਣ ਲੱਗੀ, "ਮੈਂ ਵੀ ਜਿਉਂਦੀ ਹਾਂ, ਅਸੀਂ ਦੋਵਾਂ ਨੇ ਮਰਨ ਦਾ ਬਹਾਨਾ ਕੀਤਾ ਸੀ।" ਬੇਗਮ ਨੂੰ ਤਾਂ ਇਸ ਚਲਾਕੀ 'ਤੇ ਬੜਾ ਗੁੱਸਾ ਚੜ੍ਹਿਆ। ਖਲੀਫਾ ਬਹੁਤ ਹੀ ਹੱਸਿਆ ਤੇ ਹੱਸਦਿਆਂ ਹੱਸਦਿਆਂ ਇਹ ਵੀ ਕਹਿ ਗਿਆ, "ਅੱਬੂ, ਤੂੰ ਬਹੁਤ ਅਜੀਬ ਆਦਮੀ ਏਂ।" ਬੇਗਮ ਨੇ ਕਿਹਾ, "ਤੂੰ ਪੈਸੇ ਲਈ ਜੋ ਇੰਨਾ ਵੱਡਾ ਢੋਂਗ ਰਚਾਇਆ ਏ, ਸਿੱਧੇ ਮੂੰਹ ਮੰਗ ਲੈਂਦਾ, ਅਸੀਂ ਤੈਨੂੰ ਕੋਈ ਨਾਂਹ ਥੋੜ੍ਹੀ ਕਰਦੇ ਸੀ।" ਤੇ ਨਜ਼ਾਤੁਲ ਫੁਆਦ ਕਹਿਣ ਲੱਗੀ, "ਸਾਨੂੰ ਪੈਸਾ ਮੰਗਦਿਆਂ ਸ਼ਰਮ ਆਉਂਦੀ ਸੀ।" ਅਬੂ ਹਸਨ ਕਹਿਣ ਲੱਗਾ, "ਮੈਂ ਆਪਣਾ ਸਾਰਾ ਪੈਸਾ ਖ਼ਤਮ ਕਰ ਚੁੱਕਾ ਸਾਂ, ਮੈਂ ਖਲੀਫੇ ਕੋਲੋਂ ਕਿਸ ਮੂੰਹ ਨਾਲ ਮੰਗਦਾ? ਜਦੋਂ ਮੈਂ ਕੁਆਰਾ ਸਾਂ ਤਾਂ ਮੇਰੇ ਗੁਜ਼ਾਰੇ ਲਈ ਕਾਫ਼ੀ ਕੁਝ ਸੀ, ਪਰ ਹੁਣ ਵਿਆਹ ਤੋਂ ਬਾਅਦ ਮੇਰਾ ਖਰਚਾ ਹੋਰ ਵੱਧ ਗਿਆ। ਜਿੰਨਾ ਵੀ ਪੈਸਾ ਮੇਰੇ ਕੋਲ ਸੀਗਾ, ਪਾਣੀ ਵਾਂਗ ਵਹਾ ਤਾ, ਤੇ ਇਸ ਲਈ ਹਜ਼ੂਰ, ਪਹਿਲੋਂ ਇਨਾਮ ਵਾਲੀਆਂ ਹਜ਼ਾਰ ਮੋਹਰਾਂ ਮੈਨੂੰ ਦੇ ਦਿਓ।" ਇਹ ਸੁਣ ਕੇ ਖਲੀਫਾ ਤੇ ਰਾਣੀ ਦੋਵੇਂ ਖਿੜਖਿੜਾ ਕੇ ਹੱਸ ਪਏ ਤੇ ਦੋਵੇਂ ਮਹੱਲ ਵਿੱਚ ਪਹੁੰਚਦਿਆਂ ਹੀ ਇੱਕ ਹਜ਼ਾਰ ਮੋਹਰਾਂ ਉਹਨਾਂ ਨੇ ਭਿਜਵਾ ਦਿੱਤੀਆਂ। ਅੱਬੂ ਦੇ ਨਾਂ ਇੱਕ ਵੱਡੀ ਸਾਰੀ ਜਗੀਰ ਵੀ ਦੇ ਦਿੱਤੀ ਤਾਂ ਜੋ ਉਸ ਦਾ ਗੁਜ਼ਾਰਾ ਚੱਲਦਾ ਰਹੇ। ਆਪਣੀ ਕਹਾਣੀ ਦੋ ਦੋਸਤ ਅਲਿਫ਼ ਲੈਲਾ ਕਹਾਣੀਆਂ ਦੇ ਅਧੀਨ ਖਤਮ ਹੁੰਦੀ ਹੈ। ਅਲਿਫ਼ ਲੈਲਾ ਦੀਆਂ ਬਹੁਤ ਸਾਰੀਆਂ ਕਹਾਣੀਆਂ ਹੋਰ ਆਪਾਂ ਸੁਣਦੇ ਰਹਾਂਗੇ। ਨਵੀਆਂ ਕਹਾਣੀਆਂ ਸੁਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ ਹੈ ਜੀ। ਪਸੰਦ ਆਵੇ ਤਾਂ ਸ਼ੇਅਰ ਤੇ ਲਾਈਕ ਵੀ ਕਰਨਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ, ਆਪਣਾ ਧਿਆਨ ਰੱਖਣਾ। ਅਰਬ ਦੇਸ਼ ਵਿੱਚ ਇੱਕ ਬਾਦਸ਼ਾਹ ਸੀ, ਸ਼ਹਿਰਯਾਰ।